ਨਾਮ ਸਰਜੀ ਸਿੰਘਾ ਪਿੰਡ ਗੁਗਿਆ ਜ਼ਿਲ੍ਹਾ ਬਰਨਾਲਾ ਮੇਰੀ ਘਰ ਦਾ ਇਦਨਾਉ ਕਿਰਨਕੌਰ ਤੇ ਮੇਰਾ 2023 ਦੇ ਵਿੱਚ ਵਿਆਹ ਹੋਇਆ ਸੀਗਾ ਤੇ ਸਾਰੇ ਪੈਸੇ ਸੀਸੀ ਲਾਏ ਸੀਗੇ ਤੇ ਜਦੋਂ ਵੀ ਵਿਆਹ ਇਹਨਾਂ ਤੋਂ ਕੋਈ ਵੀ ਖਰਚਾ ਸੀ ਕੋਈ ਵੀ ਖਰਚਾ ਨਹੀਂ ਲੈਂਦਾ ਸੀਗਾ ਤੇ ਮੈਨੂੰ ਕਹਿੰਦੇ ਸੀ ਵੀ ਮੈਂ ਤੁਹਾਨੂੰ ਵਰਕ ਪਰਮਿਟ ਦਵਾਉਂਗੀ ਤੇ ਤੁਹਾਨੂੰ ਮਾ ਪੀਆਰ ਵੀ ਦਵਾਉਂਗੀ ਹਨਾ ਇਹ ਤੋਂ ਮੈਨੂੰ ਇੱਕ ਵਾਰ ਵੀ ਪੈਸੇ ਦਵਾ ਕੇ ਲੈ ਜਾ ਵੀ ਮੇਰੇ ਇੰਨੇ ਭੈਣ ਆਏ ਵੀ ਹਨਾ ਵੀ ਤੂੰ ਘਰ ਦੇ ਨਾਲ ਵੀ ਗੱਲ ਕਰਕੇ ਵੇਖ ਲੈ ਵੀ ਮੇਰਾ ਵੀ ਜੇ ਵੀ ਜਲਵਾ ਦੇਣਾ ਨਾ ਤੇ ਮੈਂ ਘਰ ਦੇ ਨਾਲ ਗੱਲ ਕੀਤੀ ਜਦੋਂ ਤੇ ਮੇਰੇ ਮੰਮੀ ਡੈਡੀ ਨਾਲ ਮੈਂ ਕੀ ਗੱਲ ਕੀਤੀ ਮੰਮੀ ਡੈਡੀ ਮੇਰੇ ਮੰਨ ਗਏ ਤੇ ਹਨਾ ਤੇ ਮੈਂ ਇਹ ਦੋ ਆ ਜੀੜੀ ਇਹਨਾਂ ਦਾ ਇਹਦੀ ਫੀਸ ਦਾ ਖਰਚਾ ਤੇ ਮੈਂ ਆਹ ਤੇ ਵਿਆਹ ਤੇ ਜਿਹੜਾ ਖਰਚਾ ਕੀਤਾ ਤੇ ਅੱਗੇ ਜਿਹੜਾ ਇਹਦਾ ਰਹਿਣ ਦਾ ਖਰਚਾ ਸਾਰਾ ਮੈਂ ਕੀਤਾ ਮੇਰਾ ਟੋਟਲ 445 ਲੱਖ ਰੁਪਏ ਦਾ ਖਰਚਾ ਆਇਆਗਾ ਤੇ ਬਾਅਦ ਵਿੱਚ ਇਹ ਆਪਦੇ ਘਰਦਿਆਂ ਨੂੰ ਮੇਥੋਂ ਬਿਨਾ ਪੁੱਛੇ ਤੇ ਜਦੋਂ ਇੱਥੋਂ ਆਇਆ ਜਦੋਂ ਮੈਂ ਇੱਥੇ ਆਇਆ ਕੈਨੇਡਾ ਤੇ ਮੇਰੇ ਤੋਂ ਬਿਨਾ ਪੁੱਛੇ ਇਹਨੇ ਆਪਦੀ ਮੰਮੀ ਡੈਡੀ ਦਾ ਤੇ ਆਪਦੇ ਭਰਾ ਦਾ ਵੀਜ਼ਾ ਲਵਾਇਆ ਤੇ ਆਪਦੇ ਭਰਾ ਨੂੰ ਇਹਨੇ ਸੱਦਿਆ ਜਦੋਂ ਇਹਨੇ ਆਪਦੇ ਭਰਾ ਨੂੰ ਸੱਦਿਆ ਤੇ ਜੋ ਵੀ ਫਿਰ ਨੇ ਫੇਰ ਦੁਬਾਰੇ ਮੇਰੇ ਤੋਂ ਮੰਗ ਕੀਤੀ ਮੇਰੇ ਮੰਮੀ ਡੈਡੀ ਨੂੰ ਮੰਗ ਕੀਤੀ ਜੋਰ ਪਾਇਆ ਸਾਡੇ ਤੇ ਵੀਰ ਵੀ ਮੇਰੇ ਵੀ ਮੇਰੇ ਕੋਲ ਕੋਈ ਖਰਚ ਨਹੀਂ ਹੈਗਾ ਮੇਰੇ ਕੋਲ ਕੋਈ ਵੀ ਪੈਸਾ ਲਾਉਣ ਨੂੰ ਹੈ ਨਹੀਂਗਾ ਨਾ ਵੀ ਮੇਰੇ ਭਰਾ ਨੂੰ ਇੱਕ ਵਾਰ ਬੁਲਾ ਲਾਣਾ ਵੀ ਮੈਂ ਤੈਨੂੰ ਸਾਰਾ ਕੁਝ ਸੈੱਟ ਕਰ ਦੂੰ ਤੇਰੀ ਵੀ ਲਾਈਫ ਸੈੱਟ ਕਰ ਦੂੰਗੀ ਨਾਲ ਮੈਂ ਆਪ ਸੈੱਟ ਹੋ ਜੂੰਗੀ ਨਾਲ ਤੇਰੀ ਹੈਨਾ ਮੇਰੇ ਭਰਾ ਦੀ ਵੀ ਲਾਈਫ ਸੈੱਟ ਹੋ ਜੂਗੀ ਤੇ ਫਿਰ ਮੈਂ ਆਪਣੇ ਡੈਡੀ ਨਾਲ ਗੱਲ ਕੀਤੀ ਤੇ ਫਿਰ ਮੇਰੇ ਡੈਡੀ ਨੇ ਇਹਦਾ ਸਾਰਾ ਖਰਚ ਚੱਕ ਕੇ ਇਹਦੀ ਟਿਕਟ ਕਰਾਈ ਤੇ ਫਿਰ ਉਹਦੇ ਭਰਾ ਨੂੰ ਵੀ ਸੱਦੇ ਜਦੋਂ ਮੇਰੇ ਸਾਥੀ ਕਿ ਇਹ ਸਾਰਾ ਕੁਝ ਜਿਆ ਇਹਦੇ ਭਰਾ ਦਾ ਵਰਕ ਪਰਮਟ ਜੋ ਕੁਝ ਵੀ ਹੁੰਦਾ ਸੀ ਅਸੀਂ ਸਾਰਾ ਕੁਝ ਇਹਦਾ ਡੰਨ ਨ ਕੀਤਾ ਫੇਰ ਵੀ ਦਵਾਰੇ ਤੇ ਜਦੋਂ ਡੰਨ ਕਰਤਾ ਇਹਨੇ ਮੈਨੂੰ ਬਿਨਾਂ ਦੱਸੇ ਮੈਂ ਕੰਮਤੀ ਸੀਗਾ ਤੇ ਮੈਨੂੰ ਵੀ ਬਿਨਾਂ ਦੱਸੇ ਹੀ ਘਰੋਂ ਬਾਗ ਚੱਕ ਕੇ ਆਪਦੇ ਭਰਾ ਨਾਲ ਬਾਗ ਗਈ ਤੇ ਇਹਨਾਂ ਦੀ ਪਲਾਨਿੰਗ ਪਹਿਲਾਂ ਹੀ ਚੱਲ ਰਹੀ ਸੀਗੀ ਤੇ ਮੈਨੂੰ ਕੋਈ ਪਤਾ ਨਹੀਂ ਕੋਈ ਨਹੀਂ ਮੈਨੂੰ ਕੁਝ ਵੀ ਨਹੀਂ ਪਤਾ ਸੀਗਾ ਵੀ ਮੇਰੇ ਨਾਲ ਕੀ ਕੁਝ ਕਰ ਰਹੀ ਹੈ ਨਾ ਤੇ ਮੈਂ ਤਾਂ ਦੇ ਇੱਕ ਤਰ੍ਹਾਂ ਦਾ ਮੈਂ ਇਹਦਾ ਦੀ ਕਾਲੋ ਸਾਸ ਯਾ ਵੀ ਹੈਲਪ ਕਰ ਰਹੀ ਸੀ ਕਦੇ ਭਰਾ ਦੀ ਤੇ ਇਹਦੀ ਤੇ ਇਹਨਾਂ ਦੇ ਪਰਿਵਾਰ ਦੀ ਠੀਕ ਆ ਤੇ ਮੈਂ ਬਹੁਤ ਹੈਲਪ ਕੀਤੀ ਆ ਜੋ ਕੁਝ ਵੀ 1 ਰੁਪਿਆ ਇਹਨਾਂ ਦੇ ਅੱਜ ਤੱਕ ਇਹਨਾਂ ਦੇ ਪਰਿਵਾਰ ਤੋਂ 1 ਰੁਪਿਆ ਨਹੀਂ ਲਾਇਆ ਤੇ ਫਿਰ ਵੀ ਮੈਨੂੰ ਆ ਕੇ ਇੱਥੇ ਆ ਕੇ ਭਰਾ ਨੂੰ ਜਦੋਂ ਬੁਲਾ ਲਿਆ ਫਿਰ ਮੈਂ ਇਹਨਾਂ ਨਾਲ ਕਲੇਸ਼ ਬਹੁਤ ਉਸ ਲੜਾਈ ਝਗੜਾ ਬਹੁਤ ਕਰਨ ਲੱਗਿਓ ਫਿਰ ਜਦੋਂ ਇਹ ਆਪਣੇ ਭਰਾ ਨੂੰ ਸੱਦ ਲਿਆ ਤੇ ਫਿਰ ਇਹ ਬੇਨਾ ਲੜਾਈ ਝਗੜਾ ਕਰਨ ਲੱਗੀ ਫਿਰ ਇਹ ਫਿਜ਼ੀਕਲ ਰਿਜ਼ਨ ਤੋਂ ਵੀ ਬਣਾਉਣ ਨੂੰ ਮੈਨੂੰ ਇਨਕਾਰ ਕਰਦੀ ਸੀ ਕਿ ਹਣਾ ਵੀ ਮੈਂ ਕਰਦੀ ਫਿਰ ਲੜਾਈਆਂ ਝਗੜਾ ਕਰਨ ਲੱਗੀ ਫਿਰ ਫਿਰ ਮੰਮੀ ਲੈ Đi ਇਹਨਾਂ ਦੇ ਘਰੇ ਵੀ ਗਏ ਸੀਗੇ ਤੇ ਪੰਚਾਇਤ ਵੀ ਗਈ ਤੇ ਇਹਨਾਂ ਨੇ ਕੋਈ ਇਨਸਾਫ ਨਹੀਂ ਦਿੱਤਾ ਵੀ ਹਾਂ ਅਸੀਂ ਕੁੜੀ ਨੂੰ ਕਹਿ ਦਾਂਗੇ ਐਦਾਂ ਕਰਕੇ ਸਾਰਾ ਕੁਝ ਤੇ ਸਾਡੀ ਕੋਈ ਵੀ ਇਹਨਾਂ ਨੇ ਕੋਈ ਵੀ ਨਹੀਂ ਉਹ ਤੋਂ ਸੁਣੀ ਹੈਗੀ ਮੰਗ ਠੀਕ ਹੈ ਤੇ ਹੁਣ ਹੁਣ ਮੈਂ ਜਦੋਂ ਮੇਰਾ ਟਾਈਮ ਆਇਆ ਵੀ ਹਾਂ ਮੈਂ ਆਪਦਾ ਵਰਕ ਪਰਮਿਟ ਅਪਲਾਈ ਕਰਨਾ ਜਾਂ ਕੁਝ ਵੀ ਕਰਨਾ ਦਾ ਤੇ ਫਿਰ ਮੈਨੂੰ ਇਹ ਧਮਕੀਆਂ ਦੇਣ ਲੱਗ ਗਈ ਬਾਅਦ ਵਿੱਚ ਇਹਦਾ ਆਪਦੇ ਭਰਾ ਕੋਲ ਬਾਗ ਗਈ ਵੀ ਹਾਂ ਵੀ ਮੈਂ ਤੈਨੂੰ ਰਿਪੋਰਟ ਕਰਾਉਂਗੀ ਮੈਂ ਤੈਨੂੰ ਐਦਾਂ ਕਰੂੰਗੀ ਜੇ ਤੂੰ ਆਇਆ ਕੀਤਾ ਮੈਨੂੰ ਇਹ ਪੁਲਿਸੇ ਤੋਂ ਵੀ ਫੋਨ ਕਰਾਇਆ ਤੇ ਮੈਂ ਦੋ ਵਾਰ ਪੁਲਿਸ ਕੋਲ ਵੀ ਗਿਆ ਬਿਰ ਕਰੇ ਪੁਲਿਸ ਵੀ ਆਈ ਹੈਗੀ ਆ ਤੇ ਮੈਂ ਫੇਰ ਵੀ ਚੁੱਪ ਹੋ ਗਿਆ ਤੇ ਜਦੋਂ ਲਾਸਟ ਦੇ ਵਿੱਚ ਇਹਦਾ ਵਰਕ ਪਰਮਿਟ ਦਾ ਟਾਈਮ ਆਇਆ ਅਪਲਾਈ ਕਰਨ ਦਾ ਤੇ ਸਾਰੇ ਵਰਕ ਪਰਮਟ ਤੋਂ ਜਦੋਂ ਮੈਂ ਇਹਨੂੰ ਕਿਹਾ ਵੀ ਕੇਰਨ ਵੀ ਮੇਰਾ ਵਰਕ ਪਰਮਟ ਵਧਾ ਦੇ ਜਾਂ ਇਦਾਂ ਕਰ ਦੇ ਫਿਰ ਇਹ ਸਾਰੀ ਚੀਜ਼ ਤੋਂ ਮੈਨੂੰ ਨਾ ਕਰਨ ਲੱਗ ਗਈ ਫਿਰ ਮम्मी ਡੈਡੀ ਵੀ ਗਏ ਇਹਨਾਂ ਦੇ ਘਰ ਫਿਰ ਪੰਚਾਇਤ ਵੀ ਗਈ ਹੈ ਨਾ ਸਾਰਾ ਕੁਝ ਕੀਤਾ ਤੇ ਫਿਰ ਵੀ ਇਹਨੇ ਕੋਈ ਵੀ ਇਨਸਾਫ ਜਾਂ ਕੋਈ ਵੀ ਕਿਸੇ ਵੀ ਚੀਜ਼ ਪਰ ਰਾਹ ਨਹੀਂ ਪਾਇਆ ਤੇ ਤੇ ਮੇਰਾ ਹੁਣ ਵਰਕ ਪਰਮਿਟ ਖਤਮ ਹੋਣਾ ਆਇਗਾ ਤੇ ਮੈਨੂੰ ਇਹ ਜਮਾ ਵੀ ਸਾਰੀ ਚੀਜ਼ ਤੋਂ ਨਾ ਕਰ ਤਈ ਯਾਨੀ ਵੀ ਹਾਂ ਮੈਂ ਤੈਨੂੰ ਕੁਛ ਨਹੀਂ ਦਿੰਦੀ ਅੱਗੋਂ ਮੈਨੂੰ ਧਮਕੀਆਂ ਦਿੰਦੀ ਆ ਵੀ ਮੈਂ ਤੈਨੂੰ ਰਿਪੋਰਟ ਕਰਾਉਂਗੀ ਜੇ ਤੂੰ ਆਏਗੀ ਤਾਂ ਨਾ ਤੇਦੀ ਦਾਦੀ ਇਹਦੇ ਮੰਮੀ ਡੈਡੀ ਤੇ ਮੈਨੂੰ ਸਾਰੇ ਹੀ ਧਮਕਾਉਂਦੇ ਸੀ ਕਿ ਵੀ ਹਾਂ ਤੈਨੂੰ ਇਦਾਂ ਦਾ ਕਿਟਕੂਟ ਕਰਾਵਾਂਗੇ ਤੇ ਇਹਦੀ ਮੰਮੀ ਡੈਡੀ ਵੀ ਮੈਨੂੰ ਇਦਾਂ ਕਰਤੀ ਸੀਗੇ ਕਿ ਮੈਨੂੰ ਪੀਆਰ ਵੀ ਨਾ ਦੇਓ ਤੁਸੀਂ ਵਰਕ ਪਰਮਿਟ ਤਾਂ ਦੇ ਦਿਓ ਮੈਨੂੰ ਜੋ ਪੈਸੇ ਲੱਗੇ ਆ ਹਨਾ ਵੀ ਮੈਨੂੰ ਵਰਕ ਪਰਮਿਟ ਦੇ ਵੀ ਮੇਰਾ ਵਰਕ ਪਰਮਿਟ ਬਿਧਾ ਦਿਓ ਤੇ ਕਿਸੇ ਵੀ ਤਰੀਕੇ ਵੱਲ ਨੂੰ ਕੋਈ ਵੀ ਰਾਹ ਮੈਨੂੰ ਕੋਈ ਵੀ ਨਹੀਂ ਦੇ ਰਹੀ ਅਰਾ ਮੈਂ ਪ੍ਰਸ਼ਾਸਨ ਨੂੰ ਇਹੀ ਚੀਜ਼ ਦੇ ਵਿੱਚ ਪਉਂਗਾ ਕਰਨਾ ਚਾਹਨਾ ਵੀ ਇਹਨੂੰ ਰਿਪੋਰਟ ਰਿਪੋਰਟ ਕੀਤਾ ਜਾਵੇ ਤੇ ਰਿਪੋਰਟ ਕਰਕੇ ਕੋਈ ਇਹਦੇ ਤੇ ਐਕਸ਼ਨ ਲਇਤਾ ਜਾਵੇ ਅਗਲੀ ਕਾਰਵਾਈਆ ਤੇ ਮੈਨੂੰ ਜੀਤੀ ਤੇ ਜੀਤੀ ਇਨਸਾਫ ਮਿਲ ਮਿਲੇ ਤੇ ਰਿਪੋਰਟ ਕੀਤਾ ਹੈ ਵੀ ਕਿਸਨ ਕਾਰਨ ਨੂੰ ਤੇ ਜੋ ਵੀ ਮੇਰੇ ਨਾਲ ਗਲਤ ਹੋਇਆਗਾ ਤੇ ਪ੍ਰਸ਼ਾਸਨ ਨੂੰ ਹੀ ਬੇਨਤੀ ਆ ਇਹਨੂੰ ਸਹੀ ਤਰੀਕੇ ਨਾਲ ਰਿਪੋਰਟ ਕੀਤਾ ਜਾਵੇ ਤੇ ਮੈਂ ਇਹੀ ਮੰਗ ਕਰਨਾ ਚਾਹੁੰਦਾ ਵੀ ਇਹਨਾਂ ਤੇ ਜੀਤੀ ਤੁਸੀਂ ਕੋਈ ਕਾਰਵਾਈ ਕੀਤੀ ਜਾਵੇ ਹਾਂਜੀ ਕੀ ਨਾਮ ਆ ਸਰ ਤੁਹਾਡਾ ਜੀ ਮੇਰਾ ਨਾਮ ਡੋਗਰ ਸਿੰਘ ਸਾਬਕਾ ਸਰਪੰਚ ਚੇਅਰਮੈਨ ਬਲਾਕ ਸ਼ਮਤੀ ਸਹਣਾ ਹਾਂਜੀ ਕੀ ਕਹਿਣਾ ਚਾਹਣਾ ਜਿਹੜਾ ਮਾਮਲਾ ਆ ਤੁਹਾਡੇ ਨਾਲ ਠੱਗੀ ਬੱਜੀ ਹੈਗੀ ਆ ਵਿਦੇਸ਼ ਜਾਣ ਦੇ ਲੈ ਕੇ ਕਿਵੇਂ ਦੇਖਦੇ ਹੈਗੇ ਥੱਗੇ ਉਹ ਲੈ ਕੇ ਕੀ ਕਹਿਣਾ ਚਾਹਦੇ ਮੈਂ 25 ਸਤੰਬਰ 2022 ਨੂੰ ਜੀ ਰੀਤੀ ਰਿਵਾਜਾਂ ਦੇ ਮੁਤਾਬਕ ਮੈਂ ਆਪਦੇ ਬੇਟਾ ਸਰਬਜੀਤ ਸਿੰਘ ਦਾ ਵਿਆਹ ਕਰਨ ਕਰਨ ਕੌਰ ਪੁੱਤਰੀ ਕਲਵੰਤਰਾਮ ਪਿੰਡ ਗਲੌਲੀ ਤਹਿਸੀਲ ਪਾਤੜਾ ਜ਼ਿਲ੍ਹਾ ਪਟਿਆਲਾ ਨਾਲ ਕਰਿਆ ਸੀ ਜੀ ਹਾਂ ਜੀ ਉਸ ਤੋਂ ਬਾਅਦ ਕੀ ਹੋਇਆ ਤੇਰੇ ਉਸ ਤੋਂ ਬਾਅਦ ਮੈਂ ਮਤਲਬ ਕਿ ਮੈਨੂੰ ਮੇਰੇ ਸਿਸਟਰ ਨੇ ਹੀ ਮੈਨੂੰ ਮਤਲਬ ਕਿ 10 ਪਈ ਸਾਡੀ ਰਿਸ਼ਤੇਦਾਰੀ ਦੇ ਵਿੱਚ ਵੀ ਐ ਲੜਕੀ ਕਰਨ ਕੌਰ ਦੇ ਸਾਡੇ 6 ਬੰਡ ਆਏ ਹੋਏ ਸੀ ਤੇ ਉਹ ਕਹਿੰਦੇ ਸੀ ਵੀ ਲੜਕੀ ਦੇ ਪੈਸੇ ਲਾਉਣ ਵਾਲੇ ਮਾਪਿਓ ਮਾਪਿਓ ਸਮਰੱਤ ਨਹੀਂ ਹੈਗੇ ਤੇ ਵੀ ਮਤਲਬ ਕਿ ਪੈਸੇ ਤੁਹਾਨੂੰ ਲਾਉਣੇ ਪੈਣੇ ਆ ਤੇ ਮਤਲਬ ਕਿ ਲੜਕੇ ਦਾ ਤੁਸੀਂ ਲੜਕੀ ਨਾਲ ਵਿਆਹ ਕਰ ਲਓ ਮੈਂ ਕਿਹਾ ਚਲੋ ਠੀਕ ਹੈ ਜੀ ਸਾਨੂੰ ਮਤਲਬ ਕਿ ਮੈਂ ਆਪਦੀ ਪਰਿਵਾਰ ਨਾਲ ਰਾਏ ਕੀਤੀ ਤਾਂ ਮੈਂ ਪੈਸੇ ਮਤਲਬ ਕਿ ਲਾਉਣ ਦੇ ਵਾਸਤੇ ਰਾਜੀ ਹੋ ਗਿਆ ਮੈਂ ਕਰਜ਼ਾ ਚੱਕ ਕੇ ਕਰੀਬ 40 ਲੱਖ ਰੁਪਇਆ ਮਤਲਬ ਕਿ ਲਾਇਆ ਤੇ ਉੱਥੇ ਜਾ ਕੇ ਲੜਕੀ ਮਤਲਬ ਕਿ ਆਪਦੇ ਬਿਆਨ ਹੀ ਬਦਲ ਗਈ ਜੀ ਇੱਕ ਕਿੱਥੇ ਭੇਜੀ ਸੀ ਤੁਸੀਂ ਲੜਕੀ ਤੇ ਕੀ ਕੁਝ ਗੱਲਬਾਤ ਤੁਹਾਡੀ ਕਿਵੇਂ ਸਹਿਮਤੀ ਹੋਈ ਸੀ ਜਰੇ ਮੈਂ 25 ਸਤੰਬਰ 2022 ਨੂੰ ਅ ਤਹਿਸੀਲ ਤਪਾ ਆਪਣਾ ਤਹਿਸੀਲ ਤਪੇ ਦੇ ਤਹਿਸੀਲਦਾਰ ਤਪੇ ਦੇ ਮਤਲਬ ਕਿ ਹਾਜ਼ਰੀ ਵਿੱਚ ਮੈਂ ਕੋਰਟ ਮੈਂ ਰਜਿਸਟਰਡ ਕਰਾ ਕੇ 25 ਮਾਰਚ 2023 ਨੂੰ ਕੁੜੀ ਨੂੰ ਮਤਲਬ ਕਿ ਇਥੇ ਵੀਜ਼ਾ ਲਵਾ ਕੇ ਭੇਜਿਆ ਸੀ ਜੀ ਜੂਸੀ ਡਬਲਯੂ ਬੈਂਕੂਵਰ ਕੈਨੇਡਾ ਦੋ ਸਾਲ ਦੀ ਮਤਲਬ ਕਿ ਇਹਦੀ ਸਟੱਡੀ ਸੀ ਜੀ ਇੱਕ ਸਾਲ ਮਤਲਬ ਕਿ ਇਹਨੇ ਆਪਣੇ ਬੇਟੇ ਦੇ ਨਾਲ ਉੱਥੇ ਵਧੀਆ ਰਹੀ ਹੈ ਜੀ ਉੱਥੇ ਬਾਅਦ ਉਸ ਤੋਂ ਬਾਅਦ ਮੈਂ ਬੇਟੇ ਨਾਲ ਇਹ ਕਲੇਸ਼ ਕਰਨ ਕਰਨ ਲੱਗੀ ਵੀ ਮੇਰੇ ਮਾਂ ਨੂੰ ਤੇ ਮੇਰੇ ਭਰਾ ਨੂੰ ਵੀ ਬੁਲਾਓ ਤੁਸੀਂ ਹੈਨਾ ਵੀ ਤੁਹਾਡੇ ਫਾਦਰ ਨੂੰ ਕਹੋ ਤੇ ਮੇਰੇ ਮਾਂ ਨੂੰ ਤੇ ਮੇਰੇ ਭਰਾ ਨੂੰ ਵੀ ਬੁਲਾਓ ਮੈਂ ਕਿਹਾ ਚਲੋ ਠੀਕ ਹੈ ਜੀ ਜਦੋਂ ਬੇਟੇ ਨਾਲ ਕਲੇਸ਼ ਕਰਨ ਲੱਗੀ ਅ ਉਸ ਤੋਂ ਬਾਅਦ ਮੈਂ ਕਰੀਬ 7 ਲੱਖ ਰੁਪਇਆ ਚਲੋ ਫੇਰ ਲਾ ਕੇ ਇਹਦੇ ਭਰਾ ਨੂੰ ਭੇਜਿਆ ਜੀ ਉੱਤੇ ਉੱਥੇ ਜਾ ਕੇ ਜਦੋਂ ਮੈਂ ਮਤਲਬ ਕਿ ਇਹਦੇ ਆਪਦੇ ਭਰਾ ਨੂੰ ਬੁਲਾ ਲਿਆ ਜੀ ਤਾਂ ਮਤਲਬ ਕਿ ਭਰਾ ਦੈਨ ਆਪਣਾ ਉਥੇ ਬੁਲਾ ਲਿਆ ਤੇ ਉਥੇ ਜਾ ਕੇ ਆਪਦੇ ਭਰਾ ਨਾਲ ਅੱਲਾ ਗਰਹਿਣ ਲੱਗੀ ਜੀ ਮੰਕੀ ਕਰਦੇ ਤੁਹਾਡਾ ਹੁਣ ਬੇਟਾ ਕਿੱਥੇ ਹੈ ਗਿਆ ਕਿਵੇਂ ਮਾਨਸਿਕ ਤੌਰ ਤੇ ਪਰੇਸ਼ਾਨ ਪਰਿਵਾਰ ਹੈਗਾ ਮੰਕੀ ਬੇਟੇ ਨੂੰ ਉਥੇ ਦੋ ਵਾਰ ਜੀ ਇਹਨੇ ਲੜਕੀ ਨੇ ਬਾਰ ਬਾਰ ਜਦੋਂ ਬੇਟੇ ਨੇ ਕੰਪੈਲ ਕਰਿਆ ਵੀ ਮੇਰੇ ਨਾਲ ਆ ਤੂੰ ਰਹਿ ਹਣਾ ਵੀ ਮੈਂ ਡੈਡੀ ਨੇ ਪੈਸੇ ਲਾਇਆ ਤੇ ਤੁਸੀਂ ਆ ਕੇ ਸਭ ਮੇਰੇ ਨਾਲ ਰਹਿ ਕੇ ਮੇਰਾ ਵਰਕ ਪਰਮਿਟ ਹੋਰ ਅੱਗੇ ਪਤਾ ਮੇਰਾ ਵਰਕ ਪਰਮ ਖਤਮ ਹੋਣ ਵਾਲਾ ਤਾਂ ਮਤਲਬ ਕਿ ਦੋ ਵਾਰ ਇਹਨੂੰ ਪੁਲਿਸ ਚ ਫੜਾਤਾ ਜੀ ਚਲੋ ਮੈਂ ਉਥੇ ਚਾਰਾ ਜੋਹੀ ਕਰਕੇ ਉਹਨਾਂ ਨੂੰ ਦੋ ਵਾਰ ਪੁਲਿਸ ਚੋਂ ਛਡਾਇਆ ਤੇ ਹੁਣ ਮੈਂ ਤਾਂ ਮੰਗ ਤਾਂ ਮੇਰੀ ਇਹੀ ਹੈ ਜੀ ਹਨਾ ਵੀ ਇੱਥੇ ਤੇ ਜੋ ਬੰਦੀ ਕਾਨੂੰਨੀ ਕਾਰਵਾਈ ਇਹ ਹੋਵੇ ਤੇ ਬਾਕੀ ਪਰਿਵਾਰ ਤੇ ਜੋ ਹੈ ਪੁਲਿਸ ਨੇ ਚਲੋ ਵਧੀਆ ਮੇਰਾ ਸਾਥ ਦਿੱਤਾ ਜੀ ਹਨਾ ਸਾਰਿਆਂ ਤੇ 420 ਦਾ ਪਰਚਾ ਦਰਜ ਹੋਇਆ ਲੜਕੀ ਤੇ ਵੀ ਪਰਚਾ ਹੋਇਆ ਹਨਾ ਪਰ ਇਹਨਾਂ ਤੇ ਜੋ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਜੀ ਕਿਵੇਂ ਦੇ ਦੇ ਹੈਗੀਆਂ ਲੜਕੀ ਜਿਹੜੀ ਵਿਦੇਸ਼ ਬੈਠੀ ਹੈਗੀ ਆ ਕਿਵੇਂ ਦੇ ਦੇ ਕੀ ਕਾਰਵਾਈ ਮੰਗ ਕਰਦਾ ਜੀ ਕੁੜੀ ਨੂੰ ਮੈਂ ਤੇ ਇਹ ਗੱਲ ਕਹਿੰਦਾ ਜੀ ਕੁੜੀ ਨੂੰ ਇੱਥੇ ਬੁਲਾ ਕੇ ਮੈਂ ਹਾਈ ਕੋਰਟ ਪਾਉਂਗਾ ਜੀ ਡੀਜੀਪੀ ਨੂੰ ਆਰਡਰ ਕਰਾ ਕੇ ਇਹਨੂੰ ਮੈਂ ਤੇ ਰਿਪੋਰਟ ਕਰਾਉਣਾ ਜੀ ਲੜਕੀ ਨੂੰ ਕੋਈ ਹੋਰ ਲੜਕੀ ਮਤਲਬ ਕਿ ਸਾਡੀ ਬਰਾਦਰੀ ਚਾਕੇ ਇਦਾਂ ਦੀ ਕਦਮ ਨਾ ਚੱਕੇ ਜੀ ਇਹੜਾ ਹੈਗਾ ਪੈਸਾ ਤੁਸੀਂ ਕਿੱਥੋਂ ਲੈ ਕੇ ਆਏ ਜਿਹੜੇ ਮੈਂ ਕਰਜ਼ਾ ਕਰਜ਼ਾ ਚੱਕਿਆ ਜੀ ਦੋ ਬੇਟੀਆਂ ਮੇਰੀਆਂ ਵਿਆਉਣ ਵਾਲੀਆਂ ਨੇ ਹਨਾ ਮੈਂ ਮੈਂ ਤਾਂ ਅਲੱਗ ਅਲੱਗ ਗਰੀਬ ਪਰਿਵਾਰ ਦਾ ਬੱਚਾ ਜੀ ਹਨਾ ਤੇ ਕਰਜ਼ਾ ਚੱਕ ਕੇ ਮੈਂ ਮਤਲਬ ਕਿ ਆਪਦੇ ਯਾਰਾਂ ਦੋਸਤਾਂ ਤੋਂ ਪਕੜ ਕੇ ਪੈਸੇ ਲਾਏ ਸੀ ਪਰ ਇਹਨਾਂ ਨੇ ਮੇਰੇ ਨਾਲ ਬਹੁਤ ਨਜਾਇਜ਼ ਧੱਕਾ ਕਰਿਆ ਜੀ ਜਦੋਂ ਇਹ ਤੀਜੇ ਸਮੈਸਟਰ ਦੇ ਵਿੱਚੋਂ ਫੇਲ ਹੋ ਗਈ ਜੂਸੀ ਡਬਲਯੂ ਕਾਲਜ ਦੇ ਵਿੱਚ ਵੈਨਕੂਵਰ ਦੇ ਵਿੱਚ ਜਦੋਂ ਤੀਜੇ ਸਮੈਸਟਰ ਚੋਂ ਫੇਲ ਹੋਈ ਆ ਜੀ ਉਦੋਂ ਮਤਲਬ ਕਿ 5 ਲੱਖ ਰੁਪਈਆ ਮੈਂ ਉਸ ਤੋਂ ਫੇਰ ਭਰਾਇਆ ਜੀ ਕਿਸੇ ਹੋਰ ਕਾਲਜ ਦੇ ਵਿੱਚ ਸਟੇਟਸ ਮੇਨਟੇਨਡ ਕਰਨ ਲਈ ਜੀ 5 ਲੱਖ ਰੁਪਈਆ ਮੈਂ ਉਦੋਂ ਫੇਰ ਲਾਇਆ ਕੀ ਸੁਨੇਹਾ ਕੀ ਦੇਣਾ ਚਾਹਣਾ ਜਿਵੇਂ ਜਿਹੇ ਜਣ ਕੇ ਠੱਗੀ ਦੇ ਮਾਮਲੇ ਸਾਹਮਣੇ ਆਦੇ ਆ ਕਿ ਤੁਸੀਂ ਕੀ ਕਹਿਣਾ ਚਾਹਦੇ ਆ ਮੈਂ ਬਾਜੀਗਰ ਜਾਤੀ ਨਾਲ ਸੰਬੰਧ ਰੱਖਦਾ ਜੀ ਸਾਡੀ ਬਾਜੀਗਰ ਜਾਤੀ ਦੇ ਵਿੱਚ ਇਹ ਪਹਿਲਾ ਮਤਲਬ ਕਿ ਪਰਿਵਾਰ ਹੈ ਜਿਨ੍ਹਾਂ ਨੇ ਮਤਲਬ ਕਿ ਸਾਡੇ ਨਾਲ ਤਾਂ ਬਹੁਤ ਵੱਡਾ ਜ਼ੁਲਮ ਕਰਾਇਆ ਜੀ ਪਰਿਵਾਰ ਨੂੰ ਵੀ ਬਹੁਤ ਸਮਝਾਇਆ ਜੀ ਐਮਐਲਏ ਸਾਹਿਬ ਨੇ ਵੀ ਬਹੁਤ ਸਮਝਾਇਆ ਪੰਚਾਇਤਾਂ ਵੀ ਬਹੁਤ ਲੈ ਕੇ ਗਏ ਜੀ ਪਰ ਇਹਨਾਂ ਨੇ ਮਤਲਬ ਕਿ ਕੋਈ ਸਾਡੀ ਗੱਲ ਸੁਨੋ ਕਰੀ ਹੋਈ ਨਹੀਂ ਸੁਣੀ ਹੋਈ ਨਹੀਂ ਜੀ ਮਤਲਬ ਕਿ ਕੱਲ ਪੁਲਿਸ ਨੇ ਐਸਐਚਓ ਸਹਿਣਾ ਸਰਦਾਰ ਗੁਰਵਿੰਦਰ ਸਿੰਘ ਢਿੱਲੋਂ ਨੇ ਬਹੁਤ ਵਧੀਆ ਸਾਨੂੰ ਇਨਸਾਫ ਦਿੱਤਾ ਜੀ ਜਾ ਕੇ ਪੁਲਿਸ ਨੂੰ ਲੈ ਕੇ ਆਈ ਹੈ ਜੀ ਉਹਨਾਂ ਦੀ ਅਰੈਸਟ ਪਾਈ ਹੈ ਅੱਜ ਉਹਨਾਂ ਨੂੰ ਜੇਲ੍ਹ ਵਿੱਚ ਭੇਜ ਰਹੇ ਨੇ ਉਹਨਾਂ ਦੀ ਅਰੈਸਟ ਤੇ ਸਾਨੂੰ ਮਤਲਬ ਕਿ ਕੁਸ਼ਟ ਪਰਸੈਂਟ ਇਨਸਾਫ ਮਿਲਿਆ ਜੀ ਮੈਂ ਬਾਕੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਵੀ ਜਲਦ ਤੋਂ ਜਲਦ ਮੈਂ ਇਹੀ ਬੇਨਤੀ ਕਰਦਾ ਵੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਜੇਲ੍ਹ ਪਹਤਾਇਆ ਜਾਵੇ ਜੀ ਤੇ ਲੜਕੀ ਨੂੰ ਮਤਲਬ ਕਿ ਕੈਨੇਡਾ ਤੋਂ ਡਿਪੋਰਟ ਕਰਾਇਆ ਜਾਵੇ ਜੀ ਵਿਆਹ ਤੇ ਕੁੱਲ ਕਿੰਨਾ ਖਰਚਾ ਕੀਤਾ ਇਹਨੂੰ ਵਿਆਹ ਤੇ ਟੋਟਲ ਅਸੀਂ 12-13 ਲੱਖ ਰੁਪਈਆ ਮੇਥੋਂ ਮੈਂ ਖਰਚਿਆ ਜੀ 7 ਲੱਖ ਰੁਪਏ ਦਾ ਮੇਥੋਂ ਇਹ ਸਿਉਨਾ ਕੁੜੀ ਨਾਲ ਲੈ ਕੇ ਜੀ ਨਾਲ ਸਾਡਾ ਸਿਉਨਾ ਬੌਸ ਕਰ ਰਹੇ ਆ ਜੀ ਸਿਉਨਾ ਵੀ ਲੈ ਗਈ ਜੀ ਸਾਡੇ ਥਾਣੇ ਵਿਖੇ ਮਿਤੀ 26 8 2025 ਨੂੰ ਇੱਕ ਐਫ ਆਰ ਲਾ 83 ਨੰਬਰ ਬਾਦ ਪਰਤਾਲ ਇਹਦੇ ਵਿੱਚ ਧਾਰਾ 420 120 ਬੀ ਤੇ 506 ਆਈਪੀਸੀ ਦੇ ਅਧੀਨ ਐਫਆਈਆਰ ਲਾਜ਼ ਹੋਈ ਹੈ ਇੱਕ ਡੋਗਰ ਸਿੰਘ ਹੈ ਜੀ ਪਿੰਡ ਉਗੋਕੇ ਦਾ ਤੇ ਉਹਦਾ ਬੇਟਾ ਸਰਬਜੀਤ ਸਿੰਘ ਹੈ ਡੋਗਰ ਸਿੰਘ ਨੂੰ ਇੱਕ ਪਰਿਵਾਰ ਮਿਲਿਆ ਮਲਾਇਆ ਕਿਸੇ ਨੇ ਕਿ ਇਹ ਪਰਿਵਾਰ ਜੀ ਪਾਤਣ ਦੇ ਪਾਤਣ ਖਾਣੇ ਚ ਪੈਂਦਾ ਪਿੰਡ ਗਲੋਲੀ ਹੈ ਉੱਥੋਂ ਦਾ ਰਹਿਣ ਵਾਲਾ ਉੱਥੇ ਲੜਕੀ ਸੀ ਇੱਕ ਕਿਰਨ ਕੌਰ ਜਿਹਦੇ ਕੇ ਆਈ ਲਰਟਸ ਦੇ ਵਿੱਚੋਂ ਬੈਂਡ ਆਏ ਸੀ ਤਾਂ ਇਹਨਾਂ ਪਰਿਵਾਰਾਂ ਦੀ ਆਪਸ ਵਿੱਚ ਸਹਿਮਤੀ ਹੋਈ ਵੀ ਸਾਡੇ ਮੁੰਡੇ ਨੂੰ ਤੁਹਾਡੀ ਕੁੜੀ ਵਰਕ ਪਰਮਿਟ ਦਵਾ ਦੂਗੀ ਤੇ ਪੀਆਰ ਕਰਵਾ ਦੂਗੀ ਤਾਂ ਇਹਨਾਂ ਨੇ ਕੁੜੀ ਨੂੰ ਬਾਹਰ ਭੇਜਨ ਦਾ ਤੇ ਵਿਆਹ ਦਾ ਪੈਸਾ ਸਾਰਾ ਆਪ ਲਾਇਆ ਤਾਂ ਉਸ ਤੋਂ ਬਾਅਦ ਇਹ ਕੁੜੀ ਔਰ ਮੁੰਡਾ ਚਲੇ ਗਏ ਉਧਰ ਕੁੜੀ ਦੀ ਸਟੱਡੀ ਹੁੰਦੀ ਰਹੀ ਇਹ ਮੁੰਡਾ ਉਹਦੇ ਨਾਲ ਰਹਿੰਦਾ ਸੀਗਾ ਸਾਲ ਕੋ ਨਾਲ ਰਿਆ ਉਸ ਤੋਂ ਬਾਅਦ ਕੁੜੀ ਨੇ ਜिद ਕੀਤੀ ਵੀ ਮੇਰੇ ਭਰਾ ਨੂੰ ਵੀ ਬਲਾਓ ਵਰਕ ਪਰਮਿਟ ਤੇ ਤਾਂ ਇਸ ਪਰਿਵਾਰ ਨੇ ਫਿਰ 7 ਲੱਖ ਰੁਪਏ ਲਾ ਕੇ ਉਹਦੇ ਭਰਾ ਨੂੰ ਵੀ ਉੱਥੇ ਬੁਲਾ ਦਿੱਤਾ ਉਸ ਤੋਂ ਬਾਅਦ ਕੁੜੀ ਨੇ ਇਹ ਦਿਨ ਮੁੰਡੇ ਨੂੰ ਅਲੱਗ ਰਹਿਣ ਲੱਗ ਗਈ ਔਰ ਆਪਦੇ ਪਰਿਵਾਰ ਨਾਲ ਮਿਲ ਕੇ ਵੀ ਉਹਦੇ ਮੁੰਡੇ ਨੂੰ ਨਾ ਤਾਂ ਪੀਆਰ ਕਰਵਾਇਆ ਨਾ ਹੀ ਉਹਦਾ ਵਰਕ ਪਰਮਿਟ ਦਾ ਕੋਈ ਸਟੈਂਡਰਡ ਮਤਲਬ ਠੱਗੀ ਮਾਰੀ ਹੈ ਵਰਕ ਪਰਮਿਟ ਤਾਂ ਉਹਨੂੰ ਐਕਸਟੈਂਡ ਨਹੀਂ ਕਰਵਾਇਆ ਤਾਂ ਇਹਨਾਂ ਦੇ ਅਧੀਨੇ ਮੁਕੱਦਮਾ ਦਰਜ ਹੋਇਆ ਜਿਸ ਦੇ ਵਿੱਚ ਲੜਕੀ ਦੀ ਮਾਂ ਨਿਰਮਲ ਕੌਰ ਆ ਉਦੀ ਗ੍ਰਿਫਤਾਰੀ ਕਰ ਲਈ ਆ ਬਾਕੀਆਂ ਦੀ ਗ੍ਰਿਫਤਾਰੀ ਕਰਨੀ ਹੈ ਜੇ ਬਾਕੀ ਆ ਸਰ ਕਿੰਨੇ ਜਣਿਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ ਇਹ ਟੋਟਲ 5 ਜਣਿਆਂ ਦੇ ਖਿਲਾਫ ਮਾਮਲਾ ਦਰਜ ਹੋਇਆ ਇੱਕ ਕਿਰਨਕੌਰ ਕਿਰਨਕੌਰ ਦੇ ਪਿਤਾ ਕੁਲਵੰਤਰਾਮ ਉਹਦੀ ਮਾਂ ਨਿਰਮਲ ਕੌਰ ਤੇ ਉਹਦੀ ਦਾਦੀ ਕਰਤਾਰੋ ਦੇਵੀ ਤੇ ਉਹਦੇ ਚਾਚਾ ਕ੍ਰਿਸ਼ਨ ਕੁਮਾਰ ਇਹਨਾਂ ਦੇ ਖਿਲਾਫ ਇਹ ਮੁਕਦਮਾ ਦਰਜ ਹੋਇਆ ਇਹਨਾਂ ਦੀ ਮਿਲੀ ਭੁਗਤ ਸੀ ਸਾਰੀ ਔਰ ਇਹਨਾਂ ਨੇ ਉਸ ਤੋਂ ਬਾਅਦ ਇਹ ਮੁੰਡਾ ਉੱਥੇ ਮੁੰਡੇ ਨਾਲੋਂ ਸਾਰੇ ਰਿਸ਼ਤੇ ਤੋੜ ਲਏ ਉਹਨੇ ਸਰ ਕਿੰਨਾ ਸਮਾਂ ਪਹਿਲਾਂ ਵਿਆਹ ਹੋਇਆ ਸੀ ਇਹਨਾਂ ਦਾ 3 ਸਾਲ ਪਹਿਲਾਂ ਵਿਆਹ ਹੋਇਆ ਸੀ ਉਸ ਕੈਨੇਡਾ ਜਾਣ ਤੋਂ ਬਾਅਦ ਸਾਲਪੂ ਇਕੱਠੇ ਰਹੇ ਆ ਉਸ ਤੋਂ ਬਾਅਦ ਕੁੜੀ ਨੇ ਇਹਨੂੰ ਬੁਲਾਉਣਾ ਛੱਡ ਦਿੱਤਾ ਮੁੰਡੇ ਨੂੰ ਕਹਿੰਦੀ ਵੀ ਤੇਰੇ ਰਸਤੇ ਅਲੱਗ ਮੇਰੇ ਅਲੱਗ ਆ ਸਰ ਕਿੰਨੇ ਲੱਖ ਰੁਪਏ ਦੀ ੱਗੀ ਇਹ ਕੀ ਟੋਟਲ ਇਹਨਾਂ ਨੇ ਪਹਿਲਾਂ 23 ਲੱਖ ਫਿਰ 6 ਲੱਖ ਫਿਰ 7 ਲੱਖ ਰੁਪਏ ਇਹਨਾਂ ਨੂੰ ਦਿੱਤਾ ਉਹਦੀਆਂ ਕੁੜੀ ਦੀ ਸਟੱਡੀ ਵਾਸਤੇ ਜਾਂ ਕੁੜੀ ਦੇ ਜੋ ਵੀ ਖਰਚੇ ਹੋਏ ਸੀਗੇ ਮੁੰਡੇ ਨੂੰ ਭੇਜਣ ਵਾਸਤੇ 7 ਲੱਖ ਰੁਪਏ ਦਾ ਟੋਟਲ 41 ਲੱਖ ਰੁਪਏ ਦੀ ਠੱਗੀ ਹੈ ਬਾਕੀ ਦੋ ਸ਼ੰਗ ਸਰ ਕਾਨੂੰਨ ਪੁਸ਼ਕਾਰ ਕੀਤਾ ਹੈ ਹਾਂ ਬਾਕੀ ਜਲਦੀ ਗ੍ਰਿਫਤਾਰ ਕਰਕੇ ਕਾਰਵਾਈ ਅਮਨ ਤਲ ਲਿਆਂਦੀ ਜਾ ਰਹੀ ਹੈ